ਮਨੋਜ, ਮਾੜੀ ਗੱਲ ਆ ਤੇਰੀ, ਪਹਿਲਾਂ ਤੂੰ ਦੱਸਿਆ ਨਹੀਂ ਵੀ ਤਲਵੰਡੀ ਸਾਬੋ ਦੇ ਵਿੱਚ ਐਡਾ ਵੱਡਾ ਸ਼ੋਰੂਮ ਕਰ ਰੱਖਿਆ ਹੈ ਤੇ ਉਦੋਂ ਉੱਤੇ ਉਦੋਂ ਵੱਡਾ ਗਡਾਊਨ।
ਹਾਂਜੀ ਹਾਂਜੀ।
ਤੇ ਗਡਾਊਨ ਦੇ ਵਿੱਚ ਵੀ ਪਲਾਈ ਪਈ ਆ, ਤੁਸੀਂ ਦੇਖੋ ਵੀ ਢੇਰ ਲੱਗੇ ਪਏ ਆ। ਪਲਾਈ ਵੀ ਇਹੋ ਜਿਹੀ ਨਹੀਂ ਹੈਗੇ, ਇਹ ਬੋਰਡ ਹੋਣਗੇ ਜਿਹੜੇ ਆਮ ਹੀ ਹੋਣਗੇ। 25-25 ਸਾਲ ਦੀ ਗਾਰੰਟੀ ਉੱਤੇ ਲਿਖਿਆ ਹੋਇਆ, ਜ਼ੂਮ ਜਿਹਾ ਕਰਕੇ ਦਿਖਾ ਦੇ। 25 ਸਾਲ ਦਾ ਕਾਰਡ ਬਣਾ ਕੇ ਦਿਓਗੇ?
ਬਿਲਕੁਲ ਬਿਲਕੁਲ ਜੀ, ਪੂਰਾ ਲਿਖਤੀ ਰੂਪ ਦੇ ਵਿੱਚ ਜਿਹੜਾ।
ਕੀ ਕੀ ਹੋਊਗਾ ਇਹਦੇ ਵਿੱਚ 25
ਫੁੱਲ ਵਾਟਰਪ੍ਰੂਫ ਦੀ ਗਾਰੰਟੀ ਹੋਊਗੀ ਜੀ, ਫੁੱਲ ਸਿਉਂਕ ਪ੍ਰੂਫ ਦੀ ਗਾਰੰਟੀ ਹੋਊਗੀ।
ਫੁੱਲ ਵਾਟਰਪ੍ਰੂਫ ਆ ਤੇ 25 ਸਾਲ ਨਾ ਸਿਉਂਖ ਲੱਗੇ ਇਹਨੂੰ। ਤਾਂ ਬਾਕੀ ਆਪਾਂ ਦਿਖਾ ਦਈਏ ਕੀ ਕੀ ਮਿਲਦਾ ਹੋਰ ਇੱਥੋਂ।
ਬਾਕੀ ਆ ਫਲਸ਼ ਡੋਰ ਆ ਗਏ ਸਾਰੇ ਜੀ।
ਠੀਕ ਹੈ।
ਆ ਸਾਰੇ ਫਲਸ਼ ਡੋਰ ਪਿਓਰ ਸਾਰਾ ਵਾਟਰਪ੍ਰੂਫ।
ਇਹ ਵੀ ਉਵੇਂ
ਹਾਂਜੀ, ਫੁੱਲ ਵਾਟਰਪ੍ਰੂਫ ਜੀ।
ਠੀਕ ਹੈ, ਫੁੱਲ ਵਾਟਰਪ੍ਰੂਫ ਆ ਜਾਂਦੇ ਆ। ਆਪਾਂ ਲੋਕੇਸ਼ਨ ਆਪਣੀ ਦੱਸ ਦਈਏ।
ਹਾਂਜੀ, ਲੋਕੇਸ਼ਨ ਆਪਣੀ ਹੈਗੀ ਹੈ ਖੰਡਾ ਚੌਂਕ ਤੇ ਬਿਲਕੁਲ ਸਾਹਮਣੇ ਮਹਾਂਦੇਵ ਪਲਾਈਵੁੱਡ ਐਂਡ ਗਲਾਸ ਵਰਕਸ, ਨੱਤ ਰੋਡ ਦੇ ਨਾਲ।
ਜੀ ਹਾਂ, ਮਨੋਜ ਜੀ। ਤੇ ਆਪਾਂ ਦਿਖਾ ਦਈਏ, ਬਾਈ ਹੋਰੀ ਸਮਾਨ ਲਈ ਵੀ ਜਾਂਦੇ ਆ ਬੋਰਡ ਤੇ ਵਾਧੂ ਪਿਆ ਸਟਾਕ।
ਹਾਂਜੀ, ਸਟਾਕ ਕਿੰਨਾ ਮਰਜ਼ੀ ਲਓ।
ਸਟਾਕ ਤੁਸੀਂ ਦੇਖਿਆ ਨਾ ਹੋਣਾ, ਆਪਾਂ ਕਈ ਵਾਰੀ ਐਂ ਸੋਚਦੇ ਹਾਂ ਵੀ ਤਲਵੰਡੀ ਸਾਬੋ ਯਾਰ ਛੋਟੀ ਜਿਹੀ ਮੰਡੀ ਇੱਕ ਕਸਬਾ, ਇੱਥੋਂ ਮਿਲਣਾ ਨਹੀਂ ਹੈਗਾ। ਮੈਨੂੰ ਵੀ ਨਹੀਂ ਪਤਾ ਸੀ ਆਹ ਸਟੋਰ ਦਾ, ਸੱਚੀ ਮੁੱਚੀ ਅੱਜ ਆਇਆ ਮੈਂ। ਆਹ ਵੈਸੇ ਆ ਜਾਂਦੇ ਸੀਗੇ, ਅੱਜ ਇਹਨਾਂ ਨੇ ਸਟੋਰ ਦਿਖਾਇਆ ਤੇ ਮੈਂ ਆਖਿਆ ਵੀ ਤੁਹਾਨੂੰ ਵੀ ਦਿਖਾ ਦਈਏ ਸਟੋਰ। ਕਿੱਥੇ ਲੈ ਕੇ ਚੱਲਿਆ ਬਾਈ?
ਇਹ ਚੱਲਿਆ ਲਹਿਰੀ।
ਲਹਿਰੀ।
ਹਾਂਜੀ।
ਲਹਿਰੀ ਲਹਿਰਾਂ ਕਰੋਗੇ ਅੱਜ ਹੈ?
ਹਾਂਜੀ।
ਲਹਿਰੀ ਚੱਲਿਆ ਤੇ ਆਹ ਪਿਆ ਸਟਾਕ ਵਾਧੂ, ਇਹ ਸਨਮਾਈਕਾ ਵੀ ਬਾਈ। ਤੇ ਬਾਕੀ ਆਪਾਂ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਸਾਰਾ ਦਿਖਾਈ ਦਿੱਤਾ ਵੀ ਜਿਹੜਾ ਮੇਨ ਸ਼ੋਰੂਮ ਆ ਉਹ ਖੰਡਾ ਚੌਂਕ ਦੇ ਨਾਲ ਮਹਾਂਦੇਵ ਪਲਾਈ ਬੋਰਡ ਵਾਲਾ ਸ਼ੋਰੂਮ ਆ। ਉਹਦੇ ਉੱਤੇ ਤੁਸੀਂ ਜੋ ਵੀ ਹਾਰਡਵੇਅਰ ਲੈਣਾ ਘਰ ਦੇ ਵਿੱਚ ਲੱਗਣ ਵਾਲਾ, ਤੁਹਾਨੂੰ ਸਾਰਾ ਉੱਥੋਂ ਮਿਲ ਜਾਣਾ। ਆਹ ਗਡਾਉਣਾ ਤੁਸੀਂ ਦੇਖ ਲਓ, ਬਸ ਇੱਕ ਵਾਰ ਇਹੀ ਦਿਖਾਉਣਾ ਜੀ ਤੁਹਾਨੂੰ।